ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਲੋ ਜੀ, ਆਪਣੀ ਸਤਾਰ੍ਹਵੇਂ ਦਿਨ ਮੱਝ ਸੂਪੀ ਹੈ, ਸੋਲਾਂ ਦਿਨ ਵੱਧ ਲੈ ਕੇ ਸਤਾਰ੍ਹਵੇਂ ਦਿਨ ਸੂਈ ਹੈਗੀ। ਮੱਝ ਨੇ ਦਿੱਤਾ ਜੀ ਨੀਲੀ ਰਾਵੀ ਦਾ ਕੱਟਾ। ਤੇ ਵਾਹਿਗੁਰੂ ਹਨਾ, ਦੋ ਕੱਟੀਆਂ ਆ ਗਈਆਂ ਤੇ ਤਿੰਨ ਮੱਝਾਂ ਸੂਈਆਂ ਨੇ, ਇੱਕ ਕੱਟਾ ਆ ਗਿਆ, ਦੋ ਭੈਣਾਂ ਦਾ ਭਾਈ ਆ ਗਿਆ। ਤੇ ਸੂਈ ਆ ਮੱਝ ਸਾਢੇ ਸੱਤ ਵਜੇ ਤੇ ਸਰਦਾਰ ਜੀ ਵੀ ਕਰਾਉਣ ਵਾਗੇ ਤੇ ਨਵੀ ਦੇ ਡੈਡੀ ਨੇ ਸੁਭਾਈ ਮੱਝ ਇੱਕ ਚਾਚੇ ਇੱਕ ਸੀਰੀ ਨੇ, ਕਿਉਂਕਿ ਓਪਰੇ ਬੰਦੇ ਤੋਂ ਮੱਝਾਂ ਡਰਦੀਆਂ ਨੇ, ਬਹੁਤ ਡਰੀਆਂ। ਆਟ ਉਦੋਂ ਟੱਪਣ, ਇਹ ਉਦੋਂ ਟੱਪੇ ਹਨਾ। ਮਸਾਂ ਵਾਹਿਗੁਰੂ ਨੇ ਚਲੋ ਸੋਹਣੀ ਸੁਣ ਲਈ, ਸੁੱਖ ਸਾਂਦ ਨਾਲ ਸੂਪ ਹੀ ਹਨਾ। ਵੱਡੀ ਗੱਲ ਇਹੀ ਹੁੰਦੀ ਆ, ਕੱਟਾ ਕੱਟੀ ਤਾਂ ਬਾਅਦ ਚ ਹੀ ਉਹ ਹੁੰਦਾ ਹੈ ਹੁੰਦਾ ਪਹਿਲਾਂ ਮੱਝ ਵਧੀਆ ਸੂਪ ਹੈ ਸੁੱਖ ਸਾਂਦ ਨਾਲ, ਕਿਉਂਕਿ ਭਲੂਣ ਝੋਟੀ ਦਾ ਤਾਂ ਖਾਸ ਕਰਕੇ ਹੁੰਦਾ ਵੀ ਹਨਾ, ਬਸ ਸੂਪ ਹੈ ਸੁੱਖ ਨਾਲ, ਸੁੱਖ ਸ਼ਾਂਤੀ ਨਾਲ। ਪਾਪਾ ਜੀ ਵੀ ਆ ਗਏ। ਉਧਰੋਂ ਮੈਂ ਹੁਣ ਪੋਚੇ ਪੂਚੇ ਲਾ ਕੇ ਆਈ ਆਂਗੀ ਤੇ ਉਧਰੋਂ ਸੁਖਮਨ, ਉਧਰੋਂ ਮੱਝ ਸੂਪੀ, ਉਧਰੋਂ ਸੁਖਮਨ ਸਕੂਟਰੀ ਨਹੀਂ ਸਟਾਰਟ ਹੋਈ। ਇਹਨਾਂ ਨੂੰ ਵਿਚਾਰੀ ਨੂੰ ਵਰਦੀ ਲਾਉਣੀ ਪਈ ਹਰ ਕੇ ਚਾਰ ਦਿਨਾਂ ਬਾਅਦ, ਪੰਜ ਦਿਨਾਂ ਬਾਅਦ। ਅੱਜ ਛੁੱਟੀਆਂ, ਸਕੂਲ ਜਾਣਾ ਸੀ, ਦੀਵਾਲੀ ਦੀਆਂ ਛੁੱਟੀਆਂ ਤੀਆਂ, ਅੱਜ ਸਕੂਟਰੀ ਖਰਾਬ ਹੋ ਗਈ, ਪਤਾ ਨਹੀਂ ਬੈਟਰੀ ਬੂਟਰੀ ਡਾਊਨ ਹੋ ਗਈ।
ਮੂੰਹ ਤਾਂ ਕੱਟੀ ਵਰਗੇ ਇਹਦਾ ਓਏ।
ਕੱਟਾ ਨੀਲੀ ਰਾਵੀ ਦਾ ਪਾਪਾ ਜੀ,
ਹੂੰ।
ਨੀਲਾ ਰਾਵਾ।
ਨੀਲਾ ਰਾਵਾ, ਨੀਲਾ ਰਾਵਾ, ਭੈਣ ਭਾਈ ਹੋ ਗਏ।
ਇਹਨਾਂ ਨੂੰ ਤਾਂ ਅਹ, ਝੋਟੀਆਂ ਨੂੰ ਤਾਂ ਵਧੀਆ ਵਿਕ ਜਾਂਦਾ ਇਹ ਜੇ ਵੇਚਣਾ ਹੋਵੇ। ਮੈਂ ਇਸ ਨਹੀਂ ਉਹਨੇ ਨਹੀਂ ਵਿਕਦੀ ਝੋਟੀ ਦਾ।
ਥੋੜਾ ਜਿਹਾ ਵੱਡਾ ਹੈ ਨਾ ਰੱਸਾ, ਡੇਢ ਮੀਟਰ ਦਾ
ਕਿਹਾ ਜਾਵਾ।
ਨੀਲੀ ਰਾਵੀ ਦਾ। ਇਹ ਤਾਂ ਕੱਚੇ ਥਾਂ ਇੱਥੇ ਲਿਬੜ ਗਿਆ ਮਿੱਟੀ 'ਚ। ਤੂੰ ਹੱਸੀ ਜਾਨੀ ਐ ਹਾਂ। ਉਧਰ ਆਪਾਂ ਡਾਉਂਦੇ ਸੀ ਜੀ ਬੀ। ਮੈਂ ਹੁਣ ਪਹਿਲਾਂ ਦੋ ਵੱਠਾਂ ਰੇਤੇ ਸਿੱਟ ਕੇ ਪਿਆ ਝੋਟੀ ਥੱਲੇ, ਹੁਣ ਨਾ ਬੀ ਸੁੱਕਿਆ ਪਿਆ ਆਪਣਾ। ਇਹ ਹੈਗਾ ਗਾ ਪੀਲੀ ਊਸਾ ਦਾ, ਪੀਲੀ ਊਸਾ ਨਹੀਂ, ਸੱਬੀ, ਸੱਬੀ ਦਾ ਬੀ ਆ, ਭੁੱਲ ਗਈ।
ਨਾ। ਛੱਬੀ।
ਹਜੇ ਪੀਲੀ ਊਸਾ ਦਾ ਤਾਂ ਲਿਆਂਦਾ ਨਹੀਂ, ਵਿਚਾਰਾ ਵੱਢਣ ਵਾਲਾ ਪਿਆ ਗਾ।
ਉਹ ਕਿਹੜਾ ਜਿਹੜਾ ਉਧਰਲਾ?
ਪੰਜਾਬ ਨੰਬਰ ਵਨ।
ਇਹ ਉਧਰ ਝਾੜ ਕੇ ਲਿਆਂਦਾ ਉਹਨੇ, ਕਿਉਂ ਜਿਹੜਾ ਉਧਰਲੇ ਘਰ ਸਿੱਟ ਕੇ ਆਇਆ।
ਅੱਛਾ, ਉਹ ਉਸ ਦਾ ਹੈ,
ਪੰਜਾਬ ਨੰਬਰ ਵਨ ਹੈ।
ਪੰਜਾਬ ਨੰਬਰ ਇੱਕ ਕਿਹੜੇ ਵੀਰ ਭਾਈਆਂ ਨੇ ਲਾਈ ਹੈ ਪੰਜਾਬ ਨੰਬਰ ਇੱਕ?
ਪੰਜਾਬ ਨੰਬਰ ਵਨ।
ਝਾੜ ਜ਼ਰੂਰ ਦੱਸਿਓ ਕਮੈਂਟਾਂ 'ਚ ਵੀ ਜਿਹਨੇ ਵੱਢ ਲਈ ਪੰਜਾਬ ਨੰਬਰ ਇੱਕ। ਆਪਾਂ ਇੱਕ ਝਾੜੀ ਹੈ ਵੀ ਤੁਹਾਡਾ ਕਿੰਨਾ ਕੁ ਝਾੜ ਹੋਇਆ ਹਨਾ। ਗਾਹਾਂ ਨੂੰ ਆਪਾਂ ਪਹਿਲੀ ਵਾਰ ਲਾਵਾਂਗੇ, ਵੀ ਸਟੋਰ ਕਰਿਆ ਹੈ।
ਵੀ ਤਾਂ ਵਧੀਆ ਉਹ ਮਲਦਾ ਤਾਂ ਚੰਗਾ ਹੈ। ਐਤਕੀ ਤਾਂ ਊਂ ਝਾੜ ਨਹੀਂ ਹੈਗਾ।
ਆਏ ਤੇ ਮੀਂਹਾਂ ਕਰਕੇ ਖਰਾਬ ਹੋ ਗਿਆ ਸੀ ਝਾੜ। ਤੋ ਜੇ ਆਪਾਂ ਦਿੱਤੀਆਂ ਚੱਪਲਾਂ ਲਾ, ਕਿਉਂਕਿ ਬੀ ਆਏਗਾ ਹਨਾ, ਬੀ ਤਾਂ ਫਿਰ
ਝਾੜਤੀ ਉਹ ਇੱਕ ਪਹਿਲਾਂ ਦੀ ਝਾੜੀ ਇਹ।
ਲੈਣਾ ਵੀ ਹੈ।
ਪੱਖਾ ਨਹੀਂ ਚੱਲਿਆ ਹੈਗਾ। ਆਹ ਪੱਖਾ ਚੱਲਿਆ ਨਹੀਂ ਹੈਗਾ, ਲਾਈਟ ਹੈਗੀ ਆ, ਕੀ ਕਾਰਨ ਹੋਇਆ
ਨਾ ਇਹ ਇਹ ਚੋਰੀ ਕਿਵੇਂ ਢੱਲੀ ਹੈ?
ਅੱਜ ਆਪਣਾ ਸਾਰਾ ਕੁਝ ਖੜਾ ਹੀ ਆ ਤੜਕੇ ਦਾ।
ਹੈ?
ਦਿਨ ਹੀ ਖਰਾਬ ਚੜਿਆ ਅੱਜ
ਮੈਂ
ਬੇਬੀ ਕੋਲ ਗਿਆ,
ਤੱਕ।
ਇਸ ਘਾਟ ਝੂਟਾ ਮਾਰ ਕੇ।
ਬੇਬੀ ਕੋਲ ਜਾਣਾ ਸੀ ਜਿਹੜਾ ਪੰਜ ਬੋਰੀਆਂ ਸਮਿਤ ਦੀਆਂ ਲਾਈਆਂ ਗੁਰ।
ਆਏ।
ਤੇ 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 ਕਹਿੰਦਾ ਕਹਿੰਦਾ ਕਿਵੇਂ ਗਈ ਉਹ? ਮੈਂ ਤਾਂ ਕਹਿੰਦੀ ਸਾਰੀ ਜ਼ਿੰਦਗੀ ਨਹੀਂ ਢਹਿੰਦੀ ਇਹ ਮੈਂ ਕਿਹਾ।
ਚੌੜੀ ਵਾਲੀ ਦੀ ਖੁੱਲੀ ਆਰਾਮਦਾਇਕ, ਕੱਖ ਜ਼ਮੀਨ ਤੇ ਡੋਲਦੇ ਤੇ ਟਾਈਮ ਹੁਣ ਦੁਬਾਰੇ ਬਣਾਉਣੀ ਪਊਗੀ।
ਉਹੀ ਮਜ਼ਬੂਤ ਵਾਲੀ ਬਣਾਈ ਸੀ ਭਾਈ। ਨਾ ਉਤਲੇ ਦੇ ਤਾਂ ਲੱਗ ਜੂ, ਹੋਰ ਇਹਨੂੰ ਕੀ ਹੁੰਦਾ।
ਆਹੋ, ਫਿਰ ਉਹ ਇੱਟਾਂ ਕੱਢ ਕੇ ਸੀਮੈਂਟ ਚ ਦੁਬਾਰੇ।
ਚਾਹ ਬਣਾ ਲਓ ਘੁੱਟ।
ਹਾਂ, ਚਾਹ ਬਣਾਉਣੀ ਆ ਮੈਂ। ਆ ਮਾੜਾ ਜਿਹਾ ਪਲੱਗ ਦੇਖ ਲਓ, ਇਹਦੇ ਚ ਚੱਲਿਆ ਨੀ ਪੱਖਾ, ਮੈਂ ਡਾਰਾਂ ਜੀਰੀ ਜੀ। ਇਹਨੇ ਮੈਂ ਚਾਹ ਬਣਾ ਕੇ ਲਿਆਉਣੀ। ਚਲੋ ਜੀ, ਆਪਾਂ ਫੇਰ ਮਿਲਦੇ ਹਾਂ ਚਾਹ ਪੀ ਕੇ ਨਸ਼ੇ ਤੇ ਹੋ ਕੇ ਫੇਰ ਲੱਗ। ਲੋ ਜੀ, ਆਪਾਂ ਹੁਣ ਬੀਜ ਝਾੜ ਦਿਆਂਗੇ। ਸਰਦਾਰ ਜੀ ਸਕੂਟਰੀ ਸਮਰਾਉਣ ਗਏ ਨੇ, ਇਹਨਾਂ ਦੀ ਬੈਟਰੀ ਡਾਊਨ ਹੋ ਗਈ, ਬੈਟਰੀ ਲੋਟ ਕਰਾਉਣ ਗਏ। ਕੰਡ ਤਾਂ ਨਹੀਂ ਪੈਂਦੀ ਉੱਤੇ ਮੂਹਰੇ ਬਹਿ ਗਈ। ਵੀ ਆਪਣਾ ਤੁਹਾਨੂੰ ਪਹਿਲਾਂ ਵੀ ਦੱਸਿਆ ਇਹ ਕੱਬੀ ਹੈਗਾ। ਜਿਹੜੀ ਥੋਤ ਜੀ ਆ ਉਹ ਐ ਕੱਢ ਦਾਂਗੇ ਮੂਹਰੇ, ਇਹ ਸੱਜ ਨਾਲ ਛੰਡ ਕੇ, ਜਿਹੜੀ ਜੀਰੀ ਹੋਈ ਉਹ ਸੱਜ ਨਾਲ ਛੰਡ ਕੇ ਪਾ ਦਾਂਗੇ। ਜਿਹੜੀ ਆ ਹਰੀ ਜੀ ਡੋਡੀ ਆ ਨਾ ਇੱਕ ਇਹ ਪੈ ਗਈ, ਤਾਂ ਕਰਕੇ ਝਾੜ ਘੱਟ ਰਹਿ ਗਏ, ਝਾੜ ਵਾਲੇ ਹੋ ਗਏ, ਝੜੀ ਚਾਹ ਪੈ ਗਈ। ਆਹ ਡੋਡੀ ਜੀ ਨਾਲ ਝਾੜ ਘੱਟ ਗਈ। ਸੋਹਣੇ ਸੋਹਣੀ ਆਊ ਤਾਂ ਜੀਰੀ ਆਪਣੀ। ਥੋੜੇ ਥੋੜੇ ਪਾ ਪਾ ਸਿੱਟ ਦਿਆਂਗੇ, ਕਿਉਂਕਿ ਫਿਰ ਉਹ ਵਧੀਆ ਉੱਡ ਜਾਂਦੇ ਨੇ ਹਨਾ, ਬਿੰਦ ਟਾਈਮ ਲੱਗ ਜੂ, ਇੰਨਾ ਨਹੀਂ ਹੁੰਦਾ। ਹੁਣ ਇੱਥੇ ਮੇਰੀ ਮੱਝ ਦੀ ਨਿਗਾਹ ਰਹੂਗੀ, ਮੱਝ ਦੇ ਹਜੇ ਜੇਰ ਨਹੀਂ ਪਈ, ਫਿਰ ਜੋ ਜੇਰ ਪੈ ਗਈ ਫਿਰ ਕੱਟੇ ਨੂੰ ਚੁੰਘਾ ਕੇ ਆਪਾਂ ਧਾਰਾਂ ਮਾਰਾਂਗੇ। ਮੈਂ ਮਹਾਨਾ ਜੀਰੀ ਡਾ ਲੈਣੀ ਆ, ਖੰਡ ਬਹੁਤ ਆ ਜੀਰੀ 'ਚ।
ਲੋ ਜੀ, ਟਾਈਮ ਆ ਦੋ ਵੱਜ ਚੁੱਕੇ ਨੇਗੇ। ਆਪਾਂ ਨੇ ਚਾਹ ਪਾਣੀ ਪੀ ਲਿਆ, ਭਾਂਡੇ ਮਾਂਜ ਤੇ ਚਾਹ ਪੀ ਲਈ। ਜੀਰੀ ਡਾ ਕੇ ਆ ਧਰੀ ਪਈ ਆ, ਸਰਦਾਰ ਜੀ ਸਾਂਭਣਗੇ ਜੀਰੀ, ਪਤਾ ਨਹੀਂ ਕਿਵੇਂ ਸਾਂਭਣਗੇ, ਕਾਹ ਚ ਪਾਉਣਗੇ। ਕਹਿੰਦੇ ਡਾ ਡਾ ਦੇ, ਬਾਕੀ ਮੈਂ ਸਾਂ ਆਪੀ ਕਰ ਦੂੰ। ਮੱਝ ਦੇ ਜੇਰ ਪੈ ਗਈ ਐ ਤੇ ਕੱਟੇ ਨੇ ਚੁੰਗਿਆ ਨਹੀਂ ਹੈਗਾ, ਪਤਾ ਨਹੀਂ ਕੀ ਕਾਰਨ ਆ। ਚੁੰਗਲੂ ਹੌਲੀ ਹੌਲੀ ਆਥਣ ਤੱਕ ਹਨਾ, ਇੱਕ ਦੋ ਡੰਗ ਤਾਂ ਹੀ ਘੋਲ ਕਰਾਉਂਦੀ ਨੇ ਕੱਟਰੂ। ਇੱਕ ਭਲੂਣ ਝੋਟੀ ਆਏਗੀ। ਤੇ ਅੱਜ ਸਵੇਰੇ ਕੱਖ ਨਹੀਂ ਪਾਏ ਗਏ, ਹੁਣ ਪਾਉਣਗੇ ਕੱਖ। ਤੇ ਪਹਿਲਾਂ ਅਸੀਂ ਮੱਝ ਨਾਲ ਮੱਥਾ ਮਾਰ ਕੇ ਹਟੇ, ਤੁਹਾਨੂੰ ਪਤਾ ਹੀ ਆ ਭਲੂਣ ਝੋਟੀਆਂ ਹਨਾ ਕਿਰਾਂ ਟੱਕਰਾਂ ਹੀ ਮਰਵਾਉਂਦੀਆਂ ਨੇਗੀਆਂ।
ਟੱਕਰ ਕਿਉਂ ਮਾਰੀ ਜੀ?
ਹੋਰ ਮਸਾਂ ਖੜੂਗੀ ਨੱਚ ਟੱਪ ਕੇ ਦੋ ਦਿਨ।
ਨਾ ਟੱਕਰ ਕਾਸ ਤੋਂ ਮਾਰੀ, ਚਲੋ ਤਾਂ ਜਿਵੇਂ ਖੜੂ ਦੇਖੀ ਜਾਊ।
ਟੱਕਰਾਂ ਹੀ ਮਾਰਨ ਹੁੰਦਾ ਪਸ਼ੂਆਂ ਨਾਲ, ਪਸ਼ੂ ਹੋਣਾ ਪੈਂਦਾ, ਹੋਰ ਕੀ ਹੈਗਾ। ਤੇ ਸਰਦਾਰ ਜੀ ਪਾਉਂਦੇ ਨੇ ਜੀ ਕੱਖ। ਜੋਤ ਕਹਿੰਦਾ ਭੂਆ ਬੇਰ ਕਿਰ ਗਏ ਲੱਭ ਲਾ, ਮਹਾ ਹਜੀ ਕਿੱਥੋਂ ਕਿਰ ਗਏ ਬੇਰ, ਮਹਾ ਤਾਂ ਛੋਟੇ ਛੋਟੇ ਨੇਗੇ। ਤੇ ਹੁਣ ਇਹ ਕੱਖ ਪਾਉਣਗੇ, ਹਜੇ ਮੇਰੇ ਕੰਡ ਲੜੀ ਜਾਂਦੇ, ਮੈਂ ਨਹਾ ਕੇ ਆਉਣਾ। ਕੇਰਾ ਤਾਂ ਹੈ ਜੀ, ਜਦੋਂ ਮੈਨੂੰ ਪਤਾ ਲੱਗ ਗਿਆ ਵੀ ਕੱਟਾ ਹੈਗਾ, ਮੇਰੇ ਸੀਤ ਚੋਂ ਨਿਕਲ ਗਏ। ਮੈਂ ਕੱਟਾ ਵੀ ਪਾਣਗੇ ਜੇ ਕੱਟੀ ਦੇ ਦਿੰਦਾ, ਇੰਨੀ ਸੋਹਣੀ ਕੱਟੀ ਦੀ ਨੀਲੀ ਰਾਵੀ ਦੀ ਪਲ ਜਾਂਦੀ। ਚਲੋ ਇਹ ਬੱਠਲ ਭਰ ਕੇ ਚੱਕ ਹੀ ਦੇਵਾਂਗੇ ਆਹ ਕੂੜੇ ਜਿਹਦਾ ਜਿਹੜਾ ਨਿਕਲਿਆ। ਲੋ ਜੀ, ਇਹ ਪਾਉਂਦੇ ਨੇ ਕੱਖ, ਆਪਾਂ ਕਰਦੇ ਆਪਣੇ ਕੰਮ ਕਰਨ ਵਾਲੇ। ਤੇ ਇਹਨਾਂ ਨੇ ਵੀ ਜਾਣਾ ਕੱਖ ਪਾ ਕੇ ਰੇਹ ਚੱਕ ਹੀ ਲਿਆਉਣਗੇ। ਯੂਰੀਆ ਲਿਆਉਂਗੇ ਚੱਕ ਕੇ ਡੀਏਪੀ?
ਡੀਏਪੀ।
ਫਿਰ ਮੈਂ ਉਹ ਕਮਰਾ ਸੰਭਰਾਂ, ਕਣਕ ਖਿੰਡੀ ਪਈ ਆ।
ਕਿਹੜਾ?
ਕਣਕ ਵਾਲਾ ਜਿਹੜੇ ਕੱਲ ਢੋਲ ਵਿਹਲਾ ਕੀਤਾ।
ਹਾਂ, ਸੰਭਰ ਦੇ।
ਨੇ ਡੱਬੀਆਂ ਡੁੱਬੀਆਂ ਲਿਆਉਣੀਆਂ ਚੱਕ ਕੇ ਉੱਥੋਂ ਨਾ, ਖਿੰਡੀਆਂ ਖੱਪਰੀਆਂ ਪਈਆਂ ਨੇ ਹਨਾ।
ਹਾਂ, ਡੱਬੇ ਡੱਬੀਆਂ ਲਿਆਉਣ ਵਾਲੀਆਂ ਨੇ।
ਹਾਂ, ਲਫਾਫਾ ਲੈ ਕੇ ਜਾਨੀ ਆ, ਲਫਾਫਾ ਲੈ ਕੇ ਜਾਨੀ ਆਂਗੀ। ਤੇ ਹੁਣ ਦਿਖਾਉਣੇ ਆਪਾਂ ਡੱਬੀਆਂ ਪਾਉਣੇ ਹੁੰਨੇ ਆ ਉਹ ਚ ਕਣਕ ਚ। ਬਾਹਲੀਆਂ ਡੱਬੀਆਂ ਖਿੰਡੀਆਂ ਪਈਆਂ ਨੇ ਉੱਥੇ, ਥੋੜੀਆਂ ਨਹੀਂ। ਨਹੀਂ ਤਾਂ ਆਪਾਂ ਝਾੜੂ ਲੈ ਕੇ ਜਾਂਦੇ ਆ। ਕੀ ਹੋਈ ਜਾਂਦਾ, ਸ਼ਰਾਰਤਾਂ ਬਾਹਲੀਆਂ ਕਰਦੀਆਂ ਨੇ। ਤੇ ਨਹੀਂ ਤਾਂ ਆਪਾਂ ਝਾੜੂ ਲੈ ਕੇ ਜਾਂਦੇ ਆ, ਕਣਕ ਜੀ ਇਕੱਠੀ ਕਰ ਦਾਂਗੇ, ਕਿਉਂਕਿ ਕੱਲ ਇਹਨਾਂ ਨੇ ਨਾ ਉਹ ਬੀ ਵਾਲਾ ਢੋਲ ਵਿਹਲਾ ਕੀਤਾ, ਅੱਜ ਬੀ ਸੁਨੇਹਾ ਪੰਜ ਵਜੇ ਸਮਰਾ ਕੇ ਲਿਆਂਦਾ। ਸਰਦਾਰ ਜੀ ਪੰਜ ਵਜੇ ਵਗ ਗਏ ਸੀਗੇ, ਫਿਰ ਸਾਢੇ ਸੱਤ ਵਜੇ ਮੱਝ ਸਵਾ ਕੇ ਫਿਰ ਨਵੀਂ ਦਾ ਡੈਡੀ ਟਰੈਕਟਰ ਹੱਕ ਲਿਆ ਉੱਥੋਂ, ਇਹ ਮੋਟਰਸਾਈਕਲ ਤੇ ਆ ਗਿਆ, ਉਹ ਵੀਹ ਮਿੰਟ ਮਗਰੋਂ ਆ ਗਿਆ। ਤੇ ਉਹ ਨਾ ਕਣਕ ਵਾਲਾ ਕਮਰਾ ਸੰਭਰ ਕੇ ਹੁਣ ਆਪਾਂ ਅਰਬੀ ਆਏ ਕਰਾ ਲਿਆਂਦਾ। ਇੱਧਰ ਪਈਆਂ ਨੇ ਬੋਰੀਆਂ, ਇੱਧਰਲੇ ਪਾਸੇ ਪਈਆਂ ਨੇ ਬੋਰੀਆਂ ਬੀ ਵਾਲੀਆਂ, ਇੱਧਰਲੇ ਪਾਸੇ ਪਈਆਂ ਨੇ। ਤੇ ਹੁਣ ਕਣਕ ਵਾਲਾ ਕਮਰਾ, ਹਾਏ ਇੱਕ ਤਾਂ ਨਾ ਡਰ ਲੱਗਦਾ ਆਹ ਕਮਰੇ 'ਚ ਤਾਂ ਬਾਹਰ। ਕੈਮਰਾ ਚੇਂਜ ਕਰੀਏ ਹੁਣ, ਫਿਰ ਦਿਖਾਉਣਾ ਤੁਹਾਨੂੰ ਇਹ ਕਮਰੇ 'ਚ ਸਮਾਨ। ਲੋ ਜੀ, ਡੱਬੀਆਂ ਦੇਖੋ, ਆਹ ਢੋਲ ਖਾਲੀ ਕੀਤਾ ਸ਼ਾਇਦ ਇਹੀ ਹੈ। ਇਹ ਆਹ ਹੈਗਾ ਗਾ ਭੈਣ ਕਾ ਬੀਬੀ ਦੀ ਭਤੀਜੀ ਦੀ ਕੋਠੀ ਪੈਂਦੀ ਹੈਗੀ ਤੇ ਉਹਨਾਂ ਦਾ ਸਮਾਨ ਪਿਆਗਾ ਵਿੱਚ। ਆ ਉਹਨਾਂ ਦਾ ਢੋਲਾ ਕਣਕ ਵਾਲਾ ਤੇ ਆ ਆਪਣਾ ਹੈਗਾ ਪੁਰਾਣੀ ਕਣਕ ਤੀ, ਇਹ ਚ ਦੋ ਕੁ ਗੱਟੇ ਰਹਿ ਗਏ, ਫੀਡ ਕਰਾ ਲਿਆਵਾਂਗੇ। ਆ ਭਰਿਆ ਪਿਆ ਆਪਣਾ ਤੇ ਆ ਭਰਿਆ ਪਿਆ। ਤੇ ਆਪਾਂ ਨੂੰ ਤਾਂ ਹੁਣ ਸਿਆਲੋ ਸਿਆਲ ਆ ਤਾਂ ਸਾਰਾ ਵੇਚ ਦਾਂਗੇ। ਆਪਾਂ ਨੂੰ ਸਿਆਲੋ ਸਿਆਲ ਆ ਮੁੱਕਣਾ ਨਹੀਂ, ਇਹ ਚੋਂ ਵੀ ਬਚੂ ਕਣਕ ਵੀ ਬਹੋੜਾ ਆਪਣਾ ਪੈ ਗਿਆ। ਹੁਣ ਆ ਨਾ ਕਣਕ ਹੈਗੀ, ਇਹ ਫਿਰ ਹਨਾ ਅਨਾਜ ਪੈਰਾਂ 'ਚ ਆਊਗਾ, ਨਹੀਂ ਤਾਂ ਮੈਂ ਆਹ ਲਿਫਾਫਾ ਲਿਆਈ ਚੱਕ ਕੇ, ਇਹ 'ਚ ਪਾਉਣੀਆਂ ਡੱਬੀਆਂ ਤੇ ਕਣਕ ਇਕੱਠੀ ਕਰਕੇ ਸੰਡ ਕੇ ਕਿਸੇ ਗੱਟੇ 'ਚ ਪਾ ਲਾਂਗੇ। ਹੁਣ ਮੈਂ ਦੀਵਾਲੀ ਵੇਲੇ ਸਾਰਾ ਸਮਾਰਿਆ ਤੀਗਾ ਇਹ, ਫਿਰ ਹੁਣ ਕਣਕ ਖੰਡਿਆਤੀ ਇਹਨਾਂ ਨੇ ਹਨਾ, ਕੱਲ ਨੇ ਪੱਲੀ ਵਸਾਈ ਤੀ ਤਾਂ ਵੀ ਹਨਾ ਖਿੰਡ ਜਾਂਦੀ ਆ ਕਣਕ। ਲੋ ਜੀ, ਆਪਾਂ ਇਹਨੂੰ ਪਾ ਦਈਏ ਨਾ ਡੱਬੀਆਂ ਨਾ ਕਮਰਾ ਸੰਭਰ ਦਈਏ। ਇੱਥੇ ਨਾ ਆ ਇੱਥੇ ਰੇਤ ਰਿਆ ਹੋਇਆ ਸੀ, ਨਵੀਂ ਪੱਲੀ ਐਂ ਗਾਲਤੀ। ਮੇਰੇ ਅੱਧੀਆਂ ਪੱਲੀਆਂ ਤੇ ਐਂ ਖਰਾਬ ਕਰ ਦੇਣ ਦੋਨੇ ਭਾਈ, ਅੱਧੀਆਂ ਪੱਲੀਆਂ ਖਰਾਬ ਕਰ ਦਿੰਦੇ ਨੇ। ਹੁਣ ਐ ਨਹੀਂ ਪਤਾ ਇਹਨੂੰ ਚੱਕ ਕੇ ਪਰਾਂ ਛੱਡ ਦੇਣ, ਕੱਢ ਕੇ ਨਵੀਂ ਹੋਰ ਵਸਾ ਲੈਣ। ਐ ਤਾਂ ਹੈ ਨਹੀਂ ਪੁਰਾਣੀਆਂ, ਦੇਖੋ ਸਾਰੀਆਂ ਬੋਰੀਆਂ ਪੱਲੀਆਂ ਇੱਥੇ ਹੀ ਪਈਆਂ ਨੇ। ਇਹ ਕਮਰੇ 'ਚ ਤਾਂ ਲੱਗਦਾ ਮੈਨੂੰ ਡਰ, ਕਿਉਂਕਿ ਇੱਥੇ ਸੱਪ ਸੁੱਪ ਦੋ ਵਾਰ ਤੇ ਇੱਥੇ ਹੀ ਵੱਸਦੇ ਨੇ ਸੱਪ। ਤੇ ਇਹ ਦੀਵਾਲੀ ਵੇਲੇ ਕਮਰਾ ਸਮਾਰਿਆ ਸੀਗਾ ਤੇ ਇੱਥੇ ਹੁਣ ਟਰੈਕਟਰ ਨਹੀਂ ਤਾਂ ਮੈਂ ਦਰਵਾਜ਼ਾ ਸੰਭਰ ਦੂੰ। ਤੇ ਆਹ ਕਮਰੇ ਦੀ ਚਾਬੀ ਤਾਂ ਨਵੀਂ ਡੈਡੀ ਕੋਲ ਹੀ ਹੁੰਦੀ ਆ, ਇਹ 'ਚ ਉਹਨਾਂ ਦਾ ਸਮਾਨ ਹੈਗਾ, ਰੇਹ ਸਪਰੇ ਕੁਛ ਹੋ ਉੱਥੇ ਪਈ ਹੈਗੀ। ਆਹ ਤਾਂ ਸਾਰਾ ਬੀ ਕਰਾ ਕੇ ਲਿਆਂਦਾ ਕਣਕ ਦਾ। ਲੋ ਜੀ, ਟਾਈਮ ਹੈਗਾ ਸਾਢੇ ਛੇ ਹੋ ਗਏ ਨੇਗੇ ਤੇ ਬਹੁਤ ਹਨੇਰਾ ਹੋ ਗਿਆ। ਸਾਢੇ ਛੇ ਪੌਣੇ ਸੱਤ ਦਾ ਟਾਈਮ ਹੈਗਾ। ਬਾਹਰਲੀ ਲਾਈਟ ਲਾਈ ਹੈਗੀ, ਕੰਮਾਂ ਨੂੰ ਹਨੇਰਾ ਹੋ ਗਿਆ ਕਿਉਂਕਿ ਮੱਝ ਸੂਈ ਕਰਕੇ ਨਾ ਇੱਕ ਭਲੂਣ ਕਰਕੇ ਔਲ ਕਰਦੀ ਹੈਗੀ, ਧਾਰ ਨੂੰ ਟਾਈਮ ਲੱਗ ਗਿਆ। ਬਾਕੀ ਹੋਰ ਕੰਮ ਸੀਗੇ ਕਰਨ ਵਾਲੇ। ਤੇ ਸਰਦਾਰ ਜੀ ਹੁਣ ਦੁੱਧ ਪਾ ਕੇ ਆਏ ਨੇ ਡੈਰੀ 'ਚ, ਹੁਣ ਇਹ ਰੋਟੀ ਖਾਂਦੇ ਨੇ, ਫਿਰ ਬਾਅਦ 'ਚ ਮੈਂ ਖਾਊਂਗੀ ਤੇ ਉਦੋਂ ਬਾਅਦ ਦੇ ਵਿੱਚ ਭਾਂਡੇ ਮਾਂਜਾਂਗੇ। ਭਾਂਡੇ ਬਸ ਮੇਰੇ ਤੇ ਸਰਦਾਰ ਜੀ ਦੇ ਹੀ ਰਹਿ ਗਏ ਨੇ ਭਾਂਡੇ ਮਾਂਜਣ ਵਾਲੇ, ਹੋਰ ਤਾਂ ਸਾਰੇ ਕੰਮ ਨਿਬੜ ਗਏ ਨੇ ਤੇ ਕੰਮ ਆਪਣੇ ਨਿਬੇੜ ਲਏ ਨੇਗੇ। ਸਾਡੀ ਬਸ ਰੋਟੀ ਵਾਲੇ ਦੋਨਾਂ ਵਾਲੇ ਭਾਂਡੇ ਰਹਿ ਗਏ ਜਾਂ ਬਸ ਚੱਕ ਪਚੱਕ ਜੀ ਕਰਨ ਵਾਲੇ ਰਹਿ ਗਏ, ਜਿਹੜਾ ਆਪਣਾ ਸਮਾਨ ਸਾਂਭਣ ਵਾਲਾ ਹੁੰਦਾ ਭੈਣਾਂ ਦਾ ਹਨਾ, ਨਿੱਕਾ ਮੋਟਾ।
ਤੇ ਆਥਣੇ ਦੋ ਤਿੰਨ ਸੂਟ ਹੁਣ ਫੇਰ ਜਿਹੜੇ ਨਹਾ ਕੇ ਕੱਪੜੇ ਲਾਏ ਤੇ ਹੁਣ ਫੇਰ ਬਦਲੇ ਨੇਗੇ, ਕਿਉਂਕਿ ਧਾਰਾਂ ਚੋਂਦੀ ਲਿਬੜ ਗਏ। ਤੇ ਕੱਪੜੇ ਬਦਲ ਕੇ ਹਣ ਹੱਥ ਪੈਰ ਧੋ ਕੇ ਭਾਂਡੇ ਮਾਂਜੇ ਨੇ। ਸਰਦਾਰ ਜੀ ਆ ਗਏ, ਇਹਨਾਂ ਨੂੰ ਰੋਟੀ ਫੜਾਈ ਆ ਹਨਾ, ਫਿਰ ਮੈਂ ਖਾਊਂਗੀ ਤੇ ਹੁਣ ਸਰਦਾਰ ਜੀ ਖਾਂਦੇ ਨੇ। ਅੱਜ ਜਿੰਨਾ ਹਨੇਰਾ ਕਿਤੇ ਨਹੀਂ ਹੋਇਆ ਹੈਗਾ। ਅੱਜ ਤਾਂ ਜਿਉਂ ਉੱਠਿਆ ਸਵੇਰ ਦੇ, ਅੱਜ ਇਹੋ ਜਿਹਾ ਉੱਠਣ ਨੂੰ ਕਵੇਲਾ ਹੋਇਆ ਬਹੁਤ ਹੀ ਜ਼ਿਆਦੇ। ਕੁਛ ਕੰਮ ਸਮਰ ਵੀ ਗਏ ਤੇ ਕੁਛ ਕੰਮ ਖਰਾਬ ਵੀ ਹੋ ਗਏ। ਮੱਝ ਸੂਣ ਵਾਲਾ ਕੰਮ ਵਧੀਆ ਹੋ ਗਿਆ। ਸੁਖਮਨ ਹੋਰਾਂ ਟਿਊਸ਼ਨ ਰਹਿ ਗਿਆ, ਸਕੂਲ ਰਹਿ ਗਿਆ। ਇਹਨਾਂ ਸਕੂਟਰੀ ਦੀ ਬੈਟਰੀ ਡਾਊਨ ਹੋ ਗਈ ਸੀ, ਧਰਾ ਲਿਆਂਦੀ ਹੁਣ ਤਾਂ ਹਨਾ। ਤੇ ਸਾਰੇ ਕੰਮ ਹੀ ਹੋ ਗਏ, ਜਿਹੜੇ ਖਰਾਬ ਹੋਏ ਤੇ ਉਹ ਸਮਰ ਗਏ। ਵੀ ਸਮਰ ਗਿਆ ਆਪਣਾ ਤੇ ਵੀ ਸਮਰ ਗਿਆ, ਸਕੂਟਰੀ ਸਮਰ ਗਈ, ਮੱਝ ਸੂਪੀ ਵੀ ਝਾਰਤਾ ਜੀਰੀ ਵਾਲਾ ਹਨਾ। ਇਹੀ ਵੱਡੀ ਗੱਲ ਹੁੰਦੀ ਆ, ਸਾਹਮਣ ਵਾਲਾ ਰਹਿ ਗਿਆ। ਮੈਂ ਆਪਦਾ ਕੰਮ ਨਿਬੇੜਤਾ, ਸਰਦਾਰ ਜੀਆਂ ਦਾ ਕੰਮ ਰਹਿ ਗਿਆ। ਚਲੋ ਜੀ, ਆਪਾਂ ਹੁਣ ਰੋਟੀ ਖਾਂਦੇ ਆਂਗੇ। ਰੋਟੀ ਖਾ ਕੇ ਆਪਾਂ ਬੋਲਦੇ ਆਂ ਜੀ ਭਾਂਡੇ ਮਾਂਜ ਕੇ ਗੁੱਡ ਨਾਈਟ। ਤੇ ਵਾਹਿਗੁਰੂ ਸਾਰੇ ਘਰਾਂ ਦੇ ਵਿੱਚ ਬਰਕਤਾਂ ਬਖਸ਼ ਕੇ ਰੱਖੇ ਹਨਾ। ਸਾਰੇ ਕੰਮ ਸਭ ਦੇ ਸੁੱਧ ਸੁੱਧ ਹੋਣ, ਸੋਹਣੇ ਸੋਹਣੇ ਹੋਣ। ਆਪਾਂ ਤਾਂ ਸਾਰੇ ਕੰਮ ਕਹਿਣਾ ਵੀ ਵਧੀਆ ਹੋਣ ਹਨਾ, ਤੇ ਉਹ ਮਹਾਰਾਜ ਦੇ ਹੱਥ ਆ ਜਿਹੜਾ ਵਧੀਆ ਘਟੀਆ ਹਨਾ। ਚਲੋ ਬਹੁਤ ਵਧੀਆ ਹੈਗਾ, ਜਿੰਨੇ ਜੋਗ ਕਰਿਆ ਵਾਹਿਗੁਰੂ ਨੇ ਹਨਾ, ਬਹੁਤ ਵਧੀਆ ਹੈਗਾ। ਇੰਨੇ ਤਾਂ ਆਸ ਹੈ ਨਹੀਂ ਸੀਗੀ, ਪਰਮਾਤਮਾ ਨੇ ਬਹੁਤ ਰੰਗ ਲਾਤੇ, ਭਾਗ ਲਾਤੇ। ਜਿਵੇਂ ਸਾਨੂੰ ਰੰਗ ਭਾਗ ਲਾਏ ਨੇ, ਸਭ ਨੂੰ ਲਾਵੇ ਹਨਾ। ਮਿਹਨਤ ਕਰੋ ਜੋਰਾਂ ਤੇ, ਕਿਸੇ ਤੇ ਜਲਸੀ ਨਾ ਕਰੋ, ਬਹੁਤ ਮਿਹਨਤ ਕਰੋ ਜੋਰਾਂ ਤੇ ਹਨਾ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਖਾਧੀ ਨੀ ਰੋਟੀ ਹਜੇ? ਫਿਰ ਉਹ ਪਈ ਆ ਕੌਲੀ ਚ ਸਾਗ ਪਾਇਆ, ਘਿਓ ਪਾਇਆ, ਚੱਕ ਲੈ। ਜੇ ਤੇਰੇ ਡੈਡੀ ਨਾਲ ਲੱਗਣਾ ਖਾ ਲਾ ਪੀ ਲੱਸੀ। ਹਾਂ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਬੱਬ ਬੋਲਦਾ ਕੁਛ। ਚਲੋ ਜੀ, ਆਪਾਂ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣੋ।